ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ ਜਾਂਚ ਦੇ ਸਿਲਸਿਲੇ 'ਚ ਵਿਸ਼ੇਸ਼ ਜਾਂਚ ਟੀਮ ਅੰਮ੍ਰਿਤਸਰ ਸਥਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਪਹੁੰਚੀ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ SGPC ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਵੱਲੋਂ ਜਾਰੀ ਕੀਤੇ ਗਏ ਆਦੇਸ਼ਾਂ ਅਨੁਸਾਰ SIT ਨੂੰ ਪੂਰਾ ਸਹਿਯੋਗ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਜਾਂਚ ਨਾਲ ਸੰਬੰਧਿਤ ਜਿਹੜੇ ਕਿ ਦਸਤਾਵੇਜ਼ SIT ਵੱਲੋਂ ਮੰਗੇ ਜਾਣਗੇ, ਉਹ SGPC ਵੱਲੋਂ ਉਪਲਬਧ ਕਰਵਾਏ ਜਾਣਗੇ। ਕੁਲਵੰਤ ਸਿੰਘ ਮੰਨਣ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਸਪਸ਼ਟ ਕੀਤਾ, ਉਹ ਸੁਣਦੇ ਹਾਂ।
ਤੇ ਕੀ ਕੋਈ ਉਹਨਾਂ ਦੇ ਨਾਲ ਕੋਈ ਅਧਿਕਾਰੀ ਗੱਲਬਾਤ ਕਰੇਗਾ ਜਾਂ ਕਿੱਦਾਂ ਦੇਖ ਰਹੇ ਹੋ ਇਸ ਕਾਰਵਾਈ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਆ, ਅਸੀਂ ਉਹਦੇ ਤੇ ਪਹਿਰਾ ਦੇਵਾਂਗੇ ਤੇ ਜੋ ਵੀ ਜੇ ਇਨਕੁਆਇਰੀ ਕਰਦੇ ਆ, ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ, ਉਹ ਡਾਕੂਮੈਂਟ ਅਸੀਂ ਅਵੇਲੇਬਲ ਕਰਾਂਗੇ, ਦੇਵਾਂਗੇ।
ਕੀ ਪ੍ਰਧਾਨ ਸਾਹਿਬ ਖੁਦ ਉਹਨਾਂ ਦੇ ਨਾਲ ਡੀਲ ਕਰਨਗੇ ਜਾਂ ਕੋਈ ਹੋਰ ਤੁਹਾਡੇ ਵੱਲੋਂ ਕੋਈ?
ਨਹੀਂ, ਇਦਾਂ ਨਹੀਂ ਕੋਈ ਇਹਦੇ ਤੇ ਸਾਡੇ ਜਿਹੜੇ ਸਕੱਤਰ ਸਾਹਿਬਾਨ ਆ, ਵੱਖ-ਵੱਖ ਸਾਡੇ ਡਿਪਾਰਟਮੈਂਟ ਆ ਤੇ ਅਮ, ਉਹ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਡਾਕੂਮੈਂਟ ਦੀ ਲੋੜ ਪਈ, ਉਹ ਹੀ ਸਕੱਤਰ ਜਿਹੜਾ ਉਹਨੂੰ ਡੀਲ ਕਰੇਗਾ।
ਇਸ ਤੋਂ ਪਹਿਲਾਂ ਸਮਨਿੰਗ ਕੀਤੀ ਗਈ ਸੀ ਤੁਹਾਨੂੰ ਜੀ?
ਯਾਨੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਜਿਹੜੀ ਪਾਲਣਾ ਕੀਤੀ ਜਾਂਦੀ ਹੈ ਜੀ।
ਉਹਦੀ ਪਾਲਣਾ ਕੀਤੀ ਜਾਵੇ। ਇਹ ਦੇਸ਼ ਦੀ ਸਾਡੇ ਲਈ ਸਰਵ ਉੱਚ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼, ਤੋਂ ਉਸ ਆਦੇਸ਼ ਦੀ ਅਸੀਂ ਪੂਰੀ ਦੀ ਪੂਰੀ ਪਾਲਣਾ ਕਰਾਂਗੇ।
ਇਸ ਤੋਂ ਪਹਿਲਾਂ ਸਮਨ ਕੀਤਾ ਗਿਆ ਸੀ ਤੁਹਾਨੂੰ ਡਾਕੂਮੈਂਟ ਲੈਣ ਲਈ?
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਵੀ। ਜੋ ਦੇਖੋ, ਇਹ ਇਹ ਡਾਕੂਮੈਂਟ ਜਿਹੜੇ ਦੇਣੇ, ਅਹ, ਜੋ ਮੈਂ ਫਿਰ ਦੁਬਾਰਾ ਕਹਿੰਦਾ, ਅਕਾਲ ਤਖਤ ਦੇ ਜਥੇਦਾਰ ਨੇ ਕਹਿਤਾ ਤਾਂ ਉਹ ਸਾਨੂੰ ਅਹ, ਸਿਰ ਮੱਥੇ, ਅਸੀਂ ਉਸ ਹੁਕਮ ਨੂੰ ਮੰਨਣਾ।
ਠੀਕ ਹੈ।
ਸਰ ਇਹ ਲੱਗੇ ਰਹੇ
ਹਾਂਜੀ
ਹਾਂਜੀ, ਦੱਸੋ ਜੀ।
ਹਾਂਜੀ ਸਰ, ਅੱਜ ਤੁਸੀਂ ਆਏ ਹੋ ਇੱਥੇ, ਕੀ ਜਾਂਚ ਕੀਤੀ ਗਈ ਹੈ, ਕੀ ਨਿਕਲਿਆ?
ਕੀ ਥੋੜਾ ਥੱਲੇ ਕਰ ਲੋ ਯਾਰ।
ਲੱਗ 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 ਲੱਗ
ਅੱਜ ਅਸੀਂ ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ SIT ਬਣੀ ਹੈ ਹਨਾ, ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ, ਉਹ ਅਸੀਂ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ?
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਤੇ ਹੁਣ
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ ਤਿੰਨ ਸੌ ਅਠਾਈ ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਖਾ- ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ ਆਦੇਸ਼ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ ਪੰਜਾਹ ਸਰੂਪਾਂ ਬਾਰੇ SIT ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ ਸੱਚਾਈ ਕੀ ਹੈ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ ਐਵੇਂ ਉਹਨੇ ਸੈਲਫ ਰਿਪੋਰਟ, ਸਾਡੇ ਵੱਲੋਂ ਅਜੇ ਕੁਛ ਨਹੀਂ,
ਸਰ,
ਤੇ ਹੁਣ
ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ ਸਰ?
ਹੱਥ ਪਰੇ ਕਰੋ, ਕਿਹਦਾ ਹੱਥ ਯਾਰ ਕੱਲ ਪਿੱਛੇ
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹਦੇ ਇਨਵੈਸਟੀਗੇਸ਼ਨ ਦਾ ਵਿਸ਼ਾ।
ਨਹੀਂ ਪਿੱਛੇ ਕਰ, ਪਿੱਛੇ ਥੋੜਾ ਪਿੱਛੇ ਕਰ।
ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੀ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ।
ਸਰ ਇਹ
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ। ਹੁਣ ਜਦੋਂ SGPC ਵੱਲੋਂ ਰਿਕਾਰਡ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ।
ਸਰ ਇਹਦੇ ਵਿੱਚ
ਸਰ, ਐਸਪੀ ਚੰਡੀਗੜ੍ਹ ਵੀ ਗਈ ਅੱਜ ਪੁਲਿਸ, ਪੰਜਾਬ ਪੁਲਿਸ ਗਈ ਇੱਥੇ ਵੀ ਹੈ। ਸਰ, ਕੀ ਗੱਲਬਾਤ ਕੀ ਹੈ, ਕੀ ਰਿਪੋਰਟ, ਕੀ ਕੀ ਗੱਲਬਾਤ ਕੀ ਦਿੱਤੀ ਗਈ ਹੈ?
ਕਿੰਨੀ ਜਗ੍ਹਾ ਦਾ ਸਰ?
ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ SIT ਆ, ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਸੋ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ।
ਠੀਕ ਹੈ ਜੀ।
ਸਰ, ਹੋਰ ਕਿ- ਕਿੰਨੀ ਜਗ੍ਹਾ ਤੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਟੀਮਾਂ ਗਈਆਂ ਨੇ ਇਸ ਦਾ ਰਿਕਾਰਡ ਲੈਣ ਲਈ?
ਸਰ ਇਹਦੇ ਵਿੱਚ ਅਕਾਊਂਟ ਵਗੈਰਾ ਖੰ- ਖੰਗਾਲੇ ਜਾਣਗੇ ਜੀ?
ਨਹੀਂ ਨਹੀਂ, ਕੋਈ ਟੀਮਾਂ ਨਹੀਂ ਗਈਆਂ ਬੇਸ ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਕਹਿੰਦੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਚੰਡੀਗੜ੍ਹ ਤੁਸੀਂ ਇਹ- ਇਹੀ
ਠੀਕ ਹੈ ਜੀ।
ਹਾਂਜੀ
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਹੈ, ਠੀਕ ਹੈ ਨਾ? ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ, ਉਹ ਸਾਰਾ ਹੀ ਪ੍ਰੋਪਰ ਚੈੱਕ ਕੀਤਾ ਜਾਊਗਾ।
ਠੀਕ ਹੈ ਸਰ, ਠੀਕ ਹੈ, thank you.
ਸਰ, ਪੀਏ ਦਾ ਚ ਕਿੰਨੀ ਕੁ ਸ਼ਮੂਲੀਅਤ ਹੈਗੀ ਜੀ?
ਤਾਂ ਇਹ ਚਲੋ।
ਲਓ ਜੀ, ਇੱਕ ਮਿੰਟ।